ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰ ਭਰਾਵਾਂ ਨੂੰ ਜਿਹੜੇ ਆ ਵੀਡੀਓ ਵੇਖਣ ਦੇ ਆ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਇੱਕ ਝੋਟੀ, ਦੂਸਰੇ ਸੂਏ ਝੋਟੀ ਆ। ਦੇਖੋ ਪੂਰੀ ਪਲੀ ਹੋਈ ਹੈ ਤੇ ਝੋਟੀ ਦਾ ਕੱਦ ਕਾਠ ਐ, ਸਿੰਗ ਵੀ ਪੂਰੇ ਕੁੰਡੇ ਆ ਤੇ ਝੋਟੀ ਹੈਗੀ ਆ ਦੂਸਰੇ ਸੂਏ, ਦੂਸਰੇ ਸੂਏ ਝੋਟੀ ਆ। ਤੇ ਇਹਦੇ ਮਗਰ ਕੱਟਾ ਏ, ਤੁਹਾਨੂੰ ਮੈਂ ਕੱਟਾ ਵੀ ਦਿਖਾ ਦਾਂਗਾ। ਕੋਈ ਇਹ ਪੰਜਾਂ ਛੇਆਂ ਦਿਨਾਂ ਦੀ ਸੂਈ ਹੋਊਗੀ, ਕੱਟਾ ਵੀ ਤੁਹਾਨੂੰ ਪੂਰਾ ਮੈਂ ਦਿਖਾਊਂਗਾ ਐਂਡ ਤੇ। ਪੰਜਾਂ ਛੇਆਂ ਦਿਨਾਂ ਦੀ ਸੂਈ ਹੋਊ ਕੋਈ। ਇਹ ਮੋਹਰਾ ਨਸਲ ਦੀ ਆ ਮੱਝ ਤੇ ਇਹਦੇ ਮਗਰ ਦੂਜਾ ਕੱਟਾ ਵੀ ਬਹੁਤ ਸਵਾਦੀ ਆ, ਉਹ ਨੀਲੀ 'ਚ ਆ ਜਾਂਦਾ ਏ। ਤੇ ਆਪਾਂ ਹੁਣ ਇਸ ਦੇ ਦੁੱਧ ਦੀ ਗੱਲ ਕਰਦੇ ਨੇ, ਇਹ ਦੁੱਧ ਅੱਠ ਕਿਲੋ ਧਾਰਾਂ ਏ ਹੱਲੇ। ਤੇ ਤੁਹਾਨੂੰ ਪਤਾ ਹੀ ਆ ਕਿਸੇ ਵੀਰ ਦੀ ਸੇਵਾ ਨਾਲ ਬਾਰਾਂ ਵੀ ਕਰ ਸਕਦੀ ਹੈ, ਚੌਦਾਂ ਵੀ ਕਰ ਸਕਦੀ, ਜਿੰਨੀ ਸੇਵਾ ਹੈ ਉਹ ਦਸ ਦਸ ਤੇ ਪੱਕਾ ਆਖ ਕੇ ਨਾ। ਤੇ ਅੱਠ ਕਿਲੋ ਹੁਣ ਮਿਣ ਕੇ ਕੋਈ ਦੋ ਟਾਈਮ ਚੋ ਲਓ ਤੇ ਚੋਵਾ ਵੀ ਬਹੁਤ ਵਧੀਆ, ਦੋ ਟਾਈਮ ਚੋ ਕੇ ਵੀ ਕੋਈ ਲੈ ਕੇ ਜਾ ਸਕਦਾ ਹੈ। ਤੇ ਜੇ ਤੁਸੀਂ ਆਹ ਨੰਬਰ ਇੱਥੇ ਦਿੱਤੇ ਇਹਨਾਂ ਦੇ ਸੰਪਰਕ ਕਰ ਸਕਦੇ ਹੋ, ਨੰਬਰਾਂ ਸੰਪਰਕ ਕਰਕੇ ਜਾਣਕਾਰੀ ਲੈਣੀ ਹੈ। ਜੇ ਤੁਸੀਂ ਦੂਰ ਦੇ ਝੋਟੀ ਦੂਰ ਵੀ ਘੱਲ ਸਕਦੇ ਅਸੀਂ। ਤੇ ਇਹ ਝੋਟੀ ਦਾ ਕੱਦ ਕਾਠ ਵੀ ਪੂਰਾ ਏ ਤੇ ਬਾਰਾਂ ਕਿਲੋ ਤੇ ਕੱਢੂਗੀ ਨਾ ਦੁੱਧ ਹੁਣ ਲਈ। ਦੂਜਾ ਸਾਂਭ ਸੂਮ ਨਹੀਂ ਹੈਗੀ, ਤੁਸੀਂ ਵੇਖ ਸਕਦੇ ਜੇ ਹਲੇ ਪੂਰੀ ਪੂਰੀ ਤੋਂ ਸਾਂਭ ਕਰਕੇ ਜਿਹਨੇ ਲੈ ਕੇ ਜਾਣੀ ਆ ਤੇ ਉਹ ਪੂਰਾ ਇਹ ਦੁੱਧ ਕੱਢੂਗੀ, ਬਾਰਾਂ ਲੀਟਰ ਤੇ ਕੱਢੂ ਕੱਢੂ। ਛੇ ਇਹ ਅੱਠ ਕਿਲੋ ਧਾਰਾਂ ਤੁਸੀਂ ਚੋ ਕੇ ਲੈ ਕੇ ਜਾ ਸਕਦੇ ਜੇ, ਅੱਠ ਕਿਲੋ ਪੂਰੀਆਂ ਹੋਣਗੀਆਂ ਹੀ। ਤੇ ਦੂਜਾ ਥਣ ਚਵਾ ਵੀ ਬਹੁਤ ਵਧੀਆ ਏ ਤੇ ਕੱਟਾ ਵੀ ਤੁਹਾਨੂੰ ਦਿਖਾਵਾਂਗੇ। ਤੇ ਇਸ ਝੋਟੀ ਦਾ ਮੁੱਲ ਦੂਜਾ ਸਤਾਸੀ ਹਜ਼ਾਰ ਆਂਦੇ ਆ ਤੇ ਆਪਾਂ ਕਹਿ ਕੂ ਕੇ ਪਚਾਸੀ ਆਖਿਆ ਏ। ਮਹਾਂ ਪਚਾਸੀ ਆਪਣੇ ਦਰਸ਼ਕ ਵੇਖਣ ਵਾਲੇ ਆ, ਉਹਨਾਂ ਨੂੰ ਪਚਾਸੀ ਦੇ ਆਂਦੇ, ਚਲੋ ਪਚਾਸੀ ਚੋਂ ਵੀ ਕੋਈ ਨਾ ਕੋਈ ਮਾਣ ਤਾਨ ਜ਼ਰੂਰ ਕਰਾਂਗੇ। ਪਚਾਸੀ ਹਜ਼ਾਰ ਤੋਂ ਕੋਈ ਤੁਹਾਨੂੰ ਮਾਣ ਤਾਨ ਜ਼ਰੂਰ ਕਰਨਗੇ, ਤੁਸੀਂ ਇੱਕ ਵਾਰ ਫੋਨ ਲਾਇਓ ਜ਼ਰੂਰ, ਪਚਾਸੀ ਹਜ਼ਾਰ ਤੋਂ ਮਾਣ ਤਾਨ ਜ਼ਰੂਰ ਹੋਊਗਾ। ਝੋਟੀ ਬਹੁਤ ਵਧੀਆ ਨਾ, ਆਹ ਵੇਖੋ ਕੱਟਾ, ਇਹ ਨੀਲੀ 'ਚ ਆ ਜਾਂਦਾ ਕੱਟਾ, ਹਲੇ ਤੁਸੀਂ ਵੇਖ ਸਕਦੇ ਹੋ ਕੱਟਾ ਵੀ ਬਹੁਤ ਵਧੀਆ ਸ਼ੈ ਆ। ਤੇ ਇਹ ਤੇ ਪੂਰੀ ਜੰਗੀ ਕੱਟਾ ਬਣਿਆ ਏ ਤੇ ਦੂਜਾ ਬਣੂਗਾ ਮਾਲੀ ਬਣੂਗਾ। ਨਾਲੇ ਵੇਖ ਲਓ ਸੂਈ ਨੂੰ ਵੀ ਹਲੇ ਥੋੜ੍ਹੇ ਦਿਨ ਹੋਏ, ਛੇਆਂ ਦਿਨਾਂ ਦਾ ਕੱਟਾ ਤੁਸੀਂ ਵੇਖ ਹੀ ਸਕਦੇ ਜੇ। ਹਾਂਜੀ, ਤੇ ਆਹ ਦੇਖੋ ਨਾੜੂ ਵੀ ਹਲੇ ਪੂਰਾ ਲਮਕਣ ਦਿਆ ਏ ਤੇ ਤੁਸੀਂ ਵੇਖ ਕੇ ਲੈ ਕੇ ਜਾਣੀ ਹੈ। ਜੇ ਕਿਸੇ ਵੀਰ ਨੇ ਲੈਣੀ ਆ ਨੰਬਰਾਂ 'ਤੇ ਸੰਪਰਕ ਜ਼ਰੂਰ ਕਰੇ। ਤੇ ਆਪਾਂ ਮਿਲਦੇ ਹਾਂ ਹੋਰ ਕਿਸੇ ਵੀਡੀਓ 'ਚ, ਹੋਰ ਕਿਸੇ ਮੱਝ ਦੀ ਵੀਡੀਓ 'ਚ, ਗਾਂ ਦੀ ਵੀਡੀਓ 'ਚ ਜਾਂ ਹੋਰ ਵੀ। ਜੇ ਤੁਸੀਂ ਵੀ ਇਹੋ ਜਿਹੀ ਵੀਡੀਓ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਆ ਡਿਸਕ੍ਰਿਪਸ਼ਨ 'ਚ ਨੰਬਰ ਹੋਊਗਾ ਜਾਂ ਉੱਤੇ ਨੰਬਰ ਚੱਲਦਾ ਹੋਊਗਾ ਵੀਡੀਓ ਬਣਾਉਣ ਲਈ, ਉਹ ਨੰਬਰ 'ਤੇ ਕਾਲ ਕਰਿਓ। ਜੇ ਆ ਮੱਝ ਖਰੀਦਣੀ ਤੁਸੀਂ ਆ ਥੱਲੇ ਨੰਬਰ ਦਿੱਤਾ ਹੋਊਗਾ, ਇੱਥੇ ਕਾਲ ਕਰਿਓ। ਤੇ ਇਹ Sur singh ਪਿੰਡ 'ਚ ਵਾ, ਜੋ ਕਿ Tarn Taran ਜ਼ਿਲ੍ਹੇ 'ਚ ਪੈ ਜਾਂਦਾ ਏ, ਭਿੱਖੀ ਪਿੰਡ ਦੇ ਲਾਗੇ Sur singh ਪਿੰਡ, Tarn Taran ਜ਼ਿਲ੍ਹਾ। ਤੇ ਤੁਸੀਂ ਵੇਖ ਸਕਦੇ ਹੋ ਮੱਝ ਬਹੁਤ ਵਧੀਆ। ਤੇ ਆਪਾਂ ਹੁਣ ਮਿਲਦੇ ਹਾਂ ਹੋਰ ਕਿਸੇ ਵੀਡੀਓ 'ਚ, ਸੰਪਰਕ ਜ਼ਰੂਰ ਕਰ ਲਿਓ, ਮੱਝ ਬਹੁਤ ਵਧੀਆ ਹੈ। ਚਲੋ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।